ਤੁਸੀਂ ਜੁੜੇ ਹੋ Vasda Punjab ਦੇ ਨਾਲ ਤੇ ਮੈਂ ਹਾਂ ਲਗਨ ਸੇਠ। 26 ਜਨਵਰੀ ਨੂੰ ਕੁਝ ਹੀ ਦਿਨ ਬਾਕੀ ਨੇ ਤੇ 26 ਜਨਵਰੀ ਦਾ ਜਿਹੜਾ ਕਾਰਜਕ੍ਰਮ ਹੈ ਪੂਰੇ ਦੇਸ਼ ਦੇ ਵਿੱਚ ਬੜੇ ਧੂਮਧਾਮ ਦੇ ਨਾਲ ਮਨਾਇਆ ਜਾਂਦਾ ਹੈ। ਤਾਂ ਅੱਜ ਅਸੀਂ ludhiana 'ਚ ਮੌਜੂਦ ਹਾਂ, ਜਿੱਥੇ PAU ਦੇ ਵਿੱਚ ਜਿਹੜਾ ਤਿਆਰੀਆਂ ਚੱਲ ਰਹੀਆਂ, ਤਸਵੀਰਾਂ ਤੁਸੀਂ ਦੇਖ ਰਹੇ ਹੋ, ਕਿਉਂਕਿ ਇੱਥੇ ਵੀ ਇੱਕ ਵੱਡਾ ਕਾਰਜਕ੍ਰਮ ਹੋਣ ਵਾਲਾ ਹੈ ਜਿੱਥੇ ਗਵਰਨਰ ਸਾਹਿਬ ਪਹੁੰਚਣਗੇ। ਤਾਂ ਤਿਆਰੀਆਂ ਬੜੇ ਜ਼ੋਰਾਂ ਸ਼ੋਰਾਂ ਨਾਲ ਚੱਲ ਰਹੀਆਂ ਨੇ। ਇੱਥੇ ਜਿਹੜੇ ਪ੍ਰਬੰਧਕ ਨੇ ਉਹਨਾਂ ਨਾਲ ਵੀ ਗੱਲਬਾਤ ਕਰਾਵਾਂਗੇ, ਜਿਹੜੇ NCC ਦੇ ਕੈਡਿਟਸ ਨੇ ਉਹਨਾਂ ਨਾਲ ਵੀ ਗੱਲਬਾਤ ਕਰਾਵਾਂਗੇ। ਤਦ ਤੱਕ ਦੇਖੋ ਤਿਆਰੀਆਂ ਦੀਆਂ ਇਹ ਤਸਵੀਰਾਂ। ਤਾਂ ਬਿਲਕੁਲ ਤੁਹਾਨੂੰ ਉਸ ਗਰਾਊਂਡ 'ਚ ਵੀ ਦਿਖਾਇਆ ਕਿਵੇਂ ਜਿਹੜੀਆਂ ਤਿਆਰੀਆਂ ਚੱਲ ਰਹੀਆਂ ਨੇ, ਸਾਰੇ ਪੁਖਤਾ ਪ੍ਰਬੰਧ ਕੀਤੇ ਜਾ ਰਹੇ। ਪਰ ਜਿਹੜਾ ਨਾਲ ਗਰਾਊਂਡ ਹੈ ਤੁਹਾਨੂੰ ਇੱਥੇ ਵੀ ਦਿਖਾ ਰਹੇ ਕਿਵੇਂ ਤੁਸੀਂ ਦੇਖ ਸਕਦੇ ਹੋ ਮੇਰੇ ਪਿੱਛੇ ਆਰਮੀ ਦੇ ਟਰੱਕ ਖੜੇ ਨੇ, ਆਰਮੀ ਦਾ ਬੈਂਡ ਵੀ ਹੈ ਇੱਥੇ। ਤਾਂ ਇੱਥੇ ਵੱਡੀ ਗੱਲ ਤੁਹਾਨੂੰ ਮੈਂ ਦੱਸਦਾ ਕਿ 26 ਤਰੀਕ ਨੂੰ ਜਿਹੜਾ PAU ਦੇ ਅੰਦਰ ਜਿਹੜਾ ਸਮਾਗਮ ਹੋਏਗਾ, ਉੱਥੇ ਆਰਮੀ ਦੇ ਵੱਲੋਂ ਵੀ ਆਪਾਂ ਕਹੀਏ ਇੱਕ ਪ੍ਰਦਰਸ਼ਨ ਕੀਤਾ ਜਾਵੇਗਾ, ਜਿਹਦਾ ਆਪਾਂ ਥੀਮ ਕਹੀਏ ਉਹ ਹੈ ਨੋ ਯੋਰ ਆਰਮੀ, ਆਪਣੀ ਆਰਮੀ ਨੂੰ ਜਾਣੋ, ਜਿੱਥੇ ਵੱਖ-ਵੱਖ ਹਥਿਆਰਾਂ ਦਾ ਪ੍ਰਦਰਸ਼ਨ ਕੀਤਾ ਜਾਏਗਾ। ਇਹ ਵੀ ਗੱਲਾਂ ਸਾਹਮਣੇ ਕਿ ਜਿਹੜੇ ਟੈਂਕ ਵੀ ਉਹ ਰੱਖੇ ਜਾਣਗੇ। ਹਾਲਾਂਕਿ ਤੁਸੀਂ ਦੇਖ ਰਹੇ ਹੋ ਕਿ ਤਿਆਰੀ ਜਿਹੜੀ ਆਰਮੀ ਵੱਲੋਂ ਵੀ ਕੀਤੀ ਜਾ ਰਹੀ ਹੈ, ਉਹਨਾਂ ਦਾ ਬੈਂਡ ਹੈ ਉਹ ਸੈਟਅਪ ਹੈ, ਇੱਥੇ ਸੀਨੀਅਰ ਅਫਸਰ ਖੜੇ ਨੇ, ਇਹਦੇ ਪਿੱਛੇ ਵੀ ਜਿਹੜੇ ਆਰਮੀ ਦੇ ਟਰੱਕ ਖੜੇ ਨੇ। ਤਾਂ ਇਸ ਗਰਾਊਂਡ ਦੇ ਵਿੱਚ ਇਹ ਦੱਸਿਆ ਜਾ ਰਿਹਾ ਕਿ ਜਿਹੜੇ ਗਵਰਨਰ ਸਾਹਿਬ ਨੇ ਉਹ ਆਪ ਇੱਥੇ ਆਉਣਗੇ ਤੇ ਨਾਲ ਹੋਰ ਸੀਨੀਅਰ ਅਧਿਕਾਰੀ ਹੋਣਗੇ, ਸਿਆਸੀ ਆਗੂ ਵੀ ਹੋ ਸਕਦੇ ਨੇ, ਤਾਂ ਇੱਥੇ ਆਉਣਗੇ ਤੇ ਜਿਹੜਾ ਪ੍ਰਦਰਸ਼ਨ ਜਿਹੜਾ ਜਿਹੜੇ ਸਾਡੇ ਫੌਜੀ ਵੀਰ ਨੇ ਉਹਨਾਂ ਦੇ ਵੱਲੋਂ ਕੀਤਾ ਜਾਵੇਗਾ, ਜਿਸ ਦਾ ਥੀਮ ਮੈਂ ਤੁਹਾਨੂੰ ਦੱਸਿਆ ਕਿ ਨੋ ਯੋਰ ਆਰਮੀ, ਆਪਣੀ ਆਰਮੀ ਨੂੰ ਜਾਣੋ, ਜਿਹਦੇ ਵਿੱਚ ਵੱਖ-ਵੱਖ ਹਥਿਆਰਾਂ ਦੇ ਆਪਾਂ ਕਹੀਏ ਉਹ ਸ਼ੋਕੇਸ ਕੀਤੇ ਜਾਣਗੇ। ਟੈਂਕ ਤੱਕ ਦੀ ਗੱਲ ਆ ਰਹੀ ਵੀ ਟੈਂਕ ਵੀ ਇੱਥੇ ਜਿਹੜਾ ਮੌਜੂਦ ਹੋਵੇਗਾ। ਮੋਟੇ ਤੌਰ ਤੇ ਆਪਾਂ ਕਹੀਏ ਕਿ ਆਰਮੀ ਦੇ ਵੱਲੋਂ ਵੀ ਜਿਹੜਾ ਹੈ 26 ਜਨਵਰੀ ਨੂੰ PAU ਦੇ ਵਿੱਚ ਇੱਕ ਵੱਡਾ ਪ੍ਰਦਰਸ਼ਨ ਕੀਤਾ ਜਾਵੇਗਾ। ਤਾਂ ਤੁਹਾਨੂੰ ਦਿਖਾਇਆ ਵੀ ਕਿਸ ਹਿਸਾਬ ਦੇ ਨਾਲ ਜਿਹੜੀਆਂ ਤਿਆਰੀਆਂ ਨੇ ਜ਼ੋਰਾਂ ਸ਼ੋਰਾਂ ਦੇ ਨਾਲ ਚੱਲ ਰਹੀਆਂ ਨੇ। ਤਾਂ ਸਾਡੇ ਨਾਲ ਮੌਜੂਦ ਨੇ ਜਿਹੜੇ ਡਿਸਟ੍ਰਿਕਟ ਸਪੋਰਟ ਆਫੀਸਰ ਨੇ ਕੁਲਦੀਪ ਚੁੱਗ ਜੀ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ ਵੀ ਕਿਸ ਹਿਸਾਬ ਦੀ ਤਿਆਰੀ ਨੇ, ਕੀ ਕੁਝ ਹੋ ਰਿਹਾ।
ਸਤਿ ਸ਼੍ਰੀ ਅਕਾਲ ਜੀ। ਜਿਵੇਂ ਕਿ ਤੁਹਾਨੂੰ ਪਤਾ 26 ਜਨਵਰੀ ਨੂੰ ਆਪਣਾ 26 ਜਨਵਰੀ ਨੂੰ ਉਰੇ ਮਨਾਇਆ ਜਾ ਰਿਹਾ ਹੈ, ਜਿਸ ਦੇ ਵਿੱਚ ਪਹਿਲੇ ਤਾਂ ਆਪਣੇ ਵਿਧਾਨ ਸਭਾ ਜੀ ਦੇ ਸਪੀਕਰ ਉਹ ਮੌਜੂਦ ਰਹਿਣਗੇ, ਆਪਣੇ DC ਸਾਹਿਬ ਹੋਣਗੇ ਤੇ ਬੱਚਿਆਂ ਵੱਲੋਂ ਵੀ ਕਲਚਰ ਪ੍ਰੋਗਰਾਮਸ ਵੀ ਕੀਤੇ ਜਾਣਗੇ ਤੇ ਹੋਰ ਸਾਰੇ ਮਹਿਕਮਿਆਂ ਵੱਲੋਂ ਝਾਂਕੀਆਂ ਵੀ ਕੱਢੀਆਂ ਜਾਣਗੀਆਂ ਤੇ ਹੋਰ ਆਪਣੇ ਆਰਮੀ ਜਿਹੜੇ ਆਫੀਸ਼ੀਅਲਸ ਹੈ ਉਹਨਾਂ ਵੱਲੋਂ ਵੀ ਵਧੀਆ ਲੈਵਲ, ਸਟੇਟ ਲੈਵਲ 'ਤੇ ਇਹ ਫੰਕਸ਼ਨ ਹੋਣ ਜਾ ਰਿਹਾ, ਜਿੱਥੇ ਪਰੇਡ ਕੱਢੀ ਜਾਊਗੀ ਉਹਨਾਂ ਵੱਲੋਂ।
ਤੇ ਤੁਸੀਂ ਦੱਸ ਰਹੇ ਸੀਗੇ ਜਿਹੜੇ ਆਪਣੇ ਗਵਰਨਰ ਨੇ ਉਹ ਵੀ ਆ ਰਹੇ ਨੇ?
ਹਾਂਜੀ, ਉਹ ਵੀ ਆ ਰਹੇ ਨੇ।
ਤੇ ਤਿਆਰੀਆਂ ਕਿਸ ਹਿਸਾਬ ਦੀਆਂ ਨੇ?
ਤਿਆਰੀਆਂ ਫੁੱਲ ਮੁਕੰਮਲ ਹੋ ਚੁੱਕੀਆਂ ਨੇ ਜੀ, ਸਾਰੀਆਂ ਤਿਆਰੀਆਂ ਹੋ ਚੁੱਕੀਆਂ। ਅੱਜ ਫੁੱਲ ਡੇ ਰਿਹਰਸਲ ਸੀਗੀ ਤੇ ਹੁਣੀ ਜਸਟ ਫਿਨਿਸ਼ ਹੋਈ ਹੈ ਸਾਰੀ ਰਿਹਰਸਲ ਤੇ ਹੁਣ ਪੂਰੀ ਜਿਹੜੀ ਆਪਣਾ 26 ਤਰੀਕ ਨੂੰ ਫੰਕਸ਼ਨ ਪੂਰੇ ਵਧੀਆ ਤਰੀਕੇ ਨਾਲ ਆਰਗੇਨਾਈਜ਼ ਕੀਤਾ ਜਾਊਗਾ।
ਅੱਛਾ, ਮੈਂ ਦੇਖ ਰਿਹਾ ਸਕੂਲੀ ਬੱਚੇ ਨੇ ਕਾਫੀ ਇੱਥੇ ਹੈ ਨਾ ਪਹੁੰਚੇ ਹੋਏ ਨੇ, ਰਿਹਰਸਲ ਕਰ ਰਹੇ, ਤਿਆਰੀਆਂ ਕਰ ਰਹੇ ਆ। ਤਾਂ ਕਿਸ ਹਿਸਾਬ ਦੇ ਆਪਾਂ ਕਹੀਏ ਉਹਨਾਂ ਵੱਲੋਂ ਪਰਫਾਰਮੈਂਸਸ ਤਿਆਰ ਕੀਤੀਆਂ ਗਈਆਂ ਨੇ?
ਦੇਖੋ, ਉਹਨਾਂ ਵੱਲੋਂ ਹਰ ਤਰ੍ਹਾਂ ਦੇ ਜਿਵੇਂ ਆਪਣੇ ਲੋਕਲ ਲੈਵਲ 'ਤੇ ਹੋ ਗਏ ਫੰਕਸ਼ਨਸ, ਜਿਵੇਂ ਆਪਣਾ ਗਿੱਧਾ, ਭੰਗੜਾ ਤੇ ਮੇਨਲੀ ਆਪਣੇ ਮੋਟੀਵੇਸ਼ਨਲ ਡਾਂਸਿਸ, ਉਹ ਵੀ ਸਾਰੀ ਤਰ੍ਹਾਂ ਦੇ ਡਾਂਸ ਪਰਫਾਰਮ ਕੀਤੇ ਜਾ ਰਹੇ। ਮਤਲਬ ਪੂਰੇ ਇੱਕ ਇੰਡੀਆ ਲੈਵਲ ਦੇ ਤਰੀਕੇ ਦੇ ਜਿੱਥੇ ਜਿੱਥੇ ਜਿਵੇਂ ਕਹਿੰਦੇ ਡਾਂਸ ਆਪਣੇ ਚੱਲਦੇ ਨੇ, ਉਹ ਸਾਰੀ ਤਰ੍ਹਾਂ ਦੇ ਆਪਣੇ ਡਾਂਸ ਸ਼ੋਕੇਸ ਕੀਤੇ ਜਾਣਗੇ 26 ਤਰੀਕ ਨੂੰ।
ਤੇ ਜਿਹੜੇ ਸੁਰੱਖਿਆ ਦੇ ਮੈਂ ਦੇਖਿਆ ਵੀ ਉੱਥੇ ਫਾਇਰ ਬ੍ਰਿਗੇਡ ਦੀ ਮੈਂ ਗੱਡੀਆਂ ਇੱਥੇ ਘੁੰਮ ਰਹੀਆਂ ਸੀਗੀਆਂ, ਕਾਫੀ ਪ੍ਰਬੰਧ ਵੀ ਕੀਤੇ ਆ, ਤਾਂ ਸੁਰੱਖਿਆ ਦੇ ਪ੍ਰਬੰਧਾਂ ਕੀ ਕੀ ਤਿਆਰੀਆਂ ਨੇ?
ਫੁੱਲ ਸਰ ਸਿਕਿਉਰਿਟੀ ਪੂਰੀ ਡੀਸੀ ਸਾਹਿਬ ਵੱਲੋਂ, ਏਡੀਸੀ ਸਰ ਵੱਲੋਂ ਪੂਰੀ ਤਰ੍ਹਾਂ ਦੀ ਸਿਕਿਉਰਿਟੀ ਦੀ ਵਿਵਸਥਾ ਕੀਤੀ ਗਈ ਹੈ ਕਿ ਕੋਈ ਅਣਗਹਿਲੀ ਨਾ ਵਰਤੀ ਜਾਏ ਤੇ ਸਖਤ ਆਦੇਸ਼ ਦਿੱਤੇ ਗਏ ਨੇ ਸਿਕਿਉਰਿਟੀ ਨੂੰ ਲੈ ਕੇ ਤੇ ਪੂਰਾ ਹਰ ਤਰ੍ਹਾਂ ਦਾ ਅਰੇਂਜਮੈਂਟ ਕੀਤਾ ਗਿਆ ਸਿਕਿਉਰਿਟੀ ਪਰਪਸ ਨਾਲ ਵੀ ਤੇ ਹਰ ਤਰਫ ਤੋਂ ਰਿਫਰੈਸ਼ਮੈਂਟ ਦਾ ਬੱਚਿਆਂ ਦਾ ਉਹ ਵੀ ਪ੍ਰੋਪਰ ਮੁਕੰਮਲ ਕੀਤਾ ਗਿਆ।
ਗੈਦਰਿੰਗ ਦਾ ਕਿੰਨਾ ਕੁ ਅਨੁਮਾਨ ਹੈ ਆਪਣੇ ਕੋਲ?
ਸਰ, ਗੈਦਰਿੰਗ ਉਰੇ 4-5 ਹਜ਼ਾਰ ਬੱਚੇ ਹੋ ਜਾਣਗੇ, ਆਪਣੇ ਆਫੀਸ਼ੀਅਲਸ ਹੋ ਜਾਣਗੇ 400-500 ਇਸ, ਹਾਂਜੀ, ਇੰਨੇ ਕੁ ਹੋ ਜਾਣਗੇ।
ਤਾਂ ਬਿਲਕੁਲ ਤੁਸੀਂ ਜਾਣਦੇ ਹੋ ਵੀ ਜਦੋਂ 26 ਤਰੀਕ ਦੀ ਪਰੇਡ ਹੁੰਦੀ ਹੈ ਤਾਂ ਖਾਸ ਤੌਰ ਤੇ ਜਿਹੜੇ ਐਨਸੀਸੀ ਕੈਡਿਟਸ ਹੁੰਦੇ ਨੇ, ਉਹਨਾਂ ਦੇ ਵੱਲੋਂ ਖਾਸ ਤੌਰ ਤੇ ਪਰੇਡ ਕੀਤੀ ਜਾਂਦੀ ਹੈ। ਪਰ ਉਸ ਪਰੇਡ ਦੇ ਪਿੱਛੇ, ਇੱਕ ਦਿਨ ਦੀ ਪਰੇਡ ਦੇ ਪਿੱਛੇ ਲਗਾਤਾਰ ਕਿੰਨੇ ਹੀ ਦਿਨਾਂ ਦੀ ਮਿਹਨਤ ਹੁੰਦੀ ਹੈ। ਉਹ ਘੜੀ ਧੁੱਪ ਦੇ ਵਿੱਚ ਹੋਵੇ, ਠੰਡ ਸਰਦੀ ਜੋ ਮਰਜ਼ੀ ਹੋਵੇ, ਕੋਈ ਵੀ ਓਕੇਜ਼ਨ ਹੋਵੇ, ਉਹਨਾਂ ਦੇ ਵੱਲੋਂ ਤਿਆਰੀ ਜਿਹੜੀ ਹੈ ਲੰਬੇ ਸਮੇਂ ਤੋਂ ਸ਼ੁਰੂ ਕਰ ਦਿੱਤੀ ਜਾਂਦੀ। ਸਾਡੇ ਨਾਲ ਤੁਸੀਂ ਦੇਖੋ, ਪਿੱਛੇ ਸਾਡੇ ਜਵਾਨ ਖੜੇ ਨੇ, ਪੂਰੀ ਤਿਆਰੀ ਰਿਹਰਸਲ ਕਰਕੇ ਹਟੇ ਨੇ, ਪਰ ਸਵੇਰ ਤੋਂ ਜਿਹੜੀ ਇਹ ਤਿਆਰੀਆਂ ਕਰ ਰਹੇ, ਪਰ ਹੱਲੇ ਵੀ ਦੇਖੋ ਕਿਸੇ ਦੇ ਵੀ ਚਿਹਰੇ ਤੇ ਥਕਾਨ ਨਹੀਂ ਹੈ। ਗੱਲਬਾਤ ਕਰਦੇ ਹਾਂ ਵੀ ਕਿਸ ਤਰ੍ਹਾਂ ਤਿਆਰੀਆਂ ਨੇ। ਹਾਂਜੀ, ਕਿਸ ਤਰ੍ਹਾਂ ਤਿਆਰੀਆਂ ਚੱਲ ਰਹੀਆਂ ਫਿਰ?
ਤਿਆਰੀਆਂ ਜੀ ਲਗਾਤਾਰ ਚੱਲ ਰਹੀਆਂ ਨੇ ਤੇ ਸਾਨੂੰ ਘੱਟੋ ਘੱਟ 10 ਦਿਨ ਹੋ ਗਏ ਜੀ ਤੇ ਅਸੀਂ ਲਗਾਤਾਰ ਜ਼ੋਰਾਂ ਸ਼ੋਰਾਂ 'ਤੇ ਮਿਹਨਤ ਕਰ ਰਹੇ ਹਾਂ ਤਾਂ ਕਿ ਅਸੀਂ 26 ਜਨਵਰੀ ਦੇ ਪ੍ਰੋਗਰਾਮ ਨੂੰ ਵਧੀਆ ਬਣਾ ਸਕੀਏ। ਤੇ ਸਾਡੇ ਜਿਹੜੇ ਸਟਾਫ ਨੇ, ਅਵਤਾਰ ਸਰ, ਉਹ ਵੀ ਸਾਡੇ 'ਤੇ ਬਹੁਤ ਮਿਹਨਤ ਕਰ ਰਹੇ ਨੇ ਜੀ, ਲਗਾਤਾਰ ਮਿਹਨਤ। ਕਸ਼ਮੀਰ ਸਾਹਿਬ, 3 ਪੰਜਾਬ ਬਟਾਲੀਅਨ ਸਾਡੀ ਜੀ ਬਟਾਲੀਅਨ ਆ ਲੁਧਿਆਣੇ ਵਾਲੀ, ਤੇ ਲਗਾਤਾਰ ਉਹ ਮਿਹਨਤ ਕਰਾ ਰਹੇ ਨੇ ਤੇ ਅਸੀਂ ਵੀ ਕੜੀ ਮਿਹਨਤ ਕਰ ਰਹੇ ਹਾਂ।
ਪਹਿਲਾਂ ਤਾਂ ਬਾਈ ਜੀ ਨਾਲ ਗੱਲ ਕਰਦਾ, ਤੁਹਾਡੀਆਂ ਮੁੱਛਾਂ ਮੈਨੂੰ ਬੜੀ ਚੰਗੀਆਂ ਲੱਗੀਆਂ।
Thank you sir.
ਹਾਂ, ਤੇ ਤਿਆਰੀਆਂ ਕਿਸ ਤਰ੍ਹਾਂ ਨੇ, ਕਿਸ ਤਰ੍ਹਾਂ ਚੱਲ ਰਹੀਆਂ ਨੇ, ਕਿੰਨੇ ਲੰਬੇ ਸਮੇਂ ਤੋਂ ਤਿਆਰੀਆਂ ਕਰ ਰਹੇ ਹੋ?
ਤਿਆਰੀਆਂ ਬਹੁਤ ਵਧੀਆ ਨੇ ਤੇ ਤਿਆਰੀਆਂ 10-11 ਦਿਨ ਹੋ ਗਏ ਚੱਲਦੀਆਂ ਨੇ ਤੇ ਤਿਆਰੀਆਂ ਖੂਬ ਹੀ ਜ਼ੋਰੋ ਸ਼ੋਰ ਨਾਲ ਚੱਲਦੀਆਂ ਨੇ ਤੇ ਸਾਡੇ ਪੀਆਈ ਸਟਾਫ ਵਿੱਚ ਟੀਚਰਸ, ਉਹਨਾਂ ਦੀ ਸਾਡੇ ਉੱਤੇ ਬਹੁਤ ਦੁਆਵਾਂ ਨੇ।
ਅੱਛਾ, ਤੁਸੀਂ ਦੇਖੋ ਠੰਡ ਹੁੰਦੀ, ਗਰਮੀ, ਚਲੋ 26 ਜਨਵਰੀ ਦਾ ਕਾਰਜਕ੍ਰਮ ਹੈ, ਚਲੋ ਠੰਡ ਦਾ ਮੌਸਮ ਰਹਿੰਦਾ ਹਰ ਵਾਰ। ਤੁਸੀਂ 15 ਅਗਸਤ ਦੀ ਤਿਆਰੀ ਕਰਦੇ ਹੋ, ਹੋਰ ਸਮਾਗਮਾਂ ਦੀ ਵੀ ਤੁਸੀਂ ਤਿਆਰੀ ਕਰਦੇ ਹੋ, ਮਤਲਬ ਠੰਡ ਗਰਮੀ ਹੋਵੇ ਤੁਸੀਂ ਸਾਰਾ ਸਾਰਾ ਦਿਨ ਵੀ ਤੁਸੀਂ ਹੈ ਨਾ ਡਰਿਲ ਕਰਦੇ ਹੋ। ਮੈਂ ਵੀ ਐਨਸੀਸੀ ਚ ਰਿਹਾ, ਮੈਨੂੰ ਵੀ ਇਸ ਕਰਕੇ ਪਤਾ ਵਾ। ਤਾਂ ਜਿਹੜੇ ਨੌਜਵਾਨ ਆਪਣੇ ਇਹ ਸਭ ਚੀਜ਼ ਤੋਂ ਦੂਰ ਆ ਜਾਂ ਜਿਹੜੇ ਰਜਾਈ 'ਚ ਬੈਠੇ ਇਸ ਟਾਈਮ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਉਹਨਾਂ ਨੂੰ ਇਹੀ ਕਹਿਣਾ ਚਾਹੂੰਗਾ, ਇੱਕ ਵਾਰੀ ਮਤਲਬ ਆਲਸ ਛੱਡ ਕੇ ਇੱਕ ਵਾਰੀ ਆਪਣਾ ਮਤਲਬ ਕਿ ਕੁਝ ਨਾ ਕੁਝ ਕਰਕੇ ਟਰਾਈ ਕਰੋ, ਕੁਝ ਨਾ ਕੁਝ ਕਰੋ ਤਾਂ ਕਿ ਉਹਨਾਂ ਨੂੰ ਆਲਸ ਛੱਡ ਕੇ ਥੋੜਾ ਕੁਝ ਦੇਸ਼ ਦੇ ਪ੍ਰਤੀ ਕਰਨ ਦੀ ਭਾਵਨਾ ਪੈਦਾ ਹੋਊਗੀ।
ਬਿਲਕੁਲ। ਫਿਰ ਸਵੇਰ ਤੋਂ ਤਿਆਰੀ ਕਰ ਰਹੇ ਹੋ, ਥਕਾਨ ਕਿਸ ਦੇ ਚਿਹਰੇ ਤੇ ਨਹੀਂ ਲੱਗ ਰਹੀ ਮੈਨੂੰ?
ਨਹੀਂ ਸਰ, ਥਕਾਨ ਦੀ ਇਸ ਗੱਲ ਨਹੀਂ ਹੈ ਸਰ, ਅਸੀਂ ਕਾਫੀ ਟਾਈਮ ਤੋਂ ਅਸੀਂ ਡਰਿਲ ਕਰਦੇ ਹਾਂ, ਇਸ ਕਰਕੇ ਸਾਨੂੰ ਕੋਈ ਵੀ ਥਕਾਨ ਨਹੀਂ ਲੱਗਦੀ। ਅਸੀਂ ਸਵੇਰੇ ਇੱਥੇ 8 ਵਜੇ ਤੋਂ ਆ ਕੇ 12 ਵਜੇ ਤੱਕ ਰੋਜ਼ ਡਰਿਲ ਕਰਦੇ ਨੇ। ਇੱਥੇ ਸਾਡੇ ਅਵਤਾਰ ਸਰ ਹੈਗੇ, ਉਹ ਰੋਜ਼ ਕਰਾਉਂਦੇ, ਵਧੀਆ ਲੱਗਦਾ ਡਰਿਲ, ਇੰਟਰਸਟ ਵੀ ਹੁੰਦਾ ਸਰ ਸਾਨੂੰ ਡਰਿਲ ਕਰਦੇ ਟਾਈਮ, ਇਸ ਕਰਕੇ ਕੋਈ ਥਕਾਨ ਨਹੀਂ ਲੱਗਦੀ ਸਾਨੂੰ।
ਤੁਹਾਡਾ ਜਿਹੜਾ ਬੀਅਰਡ ਦਾ, ਦਾੜੀ ਦਾ ਸਟਾਈਲ ਹੈ, ਮੈਨੂੰ ਲੱਗਦਾ ਉਹਨਾਂ ਦੇ ਵਾਂਗੂ ਹੈ ਜਿਹੜੇ ਅਭਿਨੰਦਨ ਸੀਗੇ ਜਿਹੜੇ ਪਾਕਿਸਤਾਨ ਦੇ ਵਿੱਚ, ਹੈ ਨਾ?
ਮੈਂ ਉਹਨਾਂ ਦਾ ਫੈਨ ਆ ਨਾ, ਇਸ ਕਰਕੇ ਉਹਨਾਂ ਦੀ ਰੱਖੀ ਹੋਈ ਆ, ਕਾਪੀ ਕੀਤੀ ਆ ਸਰ ਦੀ ਥੋੜ੍ਹੀ ਜਿਹੀ।
ਤਾਂ ਬਿਲਕੁਲ ਦੇਖੋ, ਇਹ ਵੀ ਸਾਡੇ ਵਰਗੇ ਜਾਂ ਤੁਹਾਡੇ ਵਰਗੇ ਆਪਾਂ ਕਹੀਏ ਨੌਜਵਾਨ ਨੇ, ਪਰ ਇਹਨਾਂ ਦੇ ਅੰਦਰ ਜਜ਼ਬਾ ਦੇਖੋ ਕਿੰਨਾ ਵਾ ਵੀ ਚਾਹੇ ਸਰਦੀ ਹੁੰਦੀ ਹੈ, ਗਰਮੀ ਹੁੰਦੀ ਹੈ, ਇਹ ਸਾਰਾ ਸਾਰਾ ਦਿਨ ਡਰਿਲ ਕਰਦੇ, ਸਾਰਾ ਸਾਰਾ ਦਿਨ ਪ੍ਰੈਕਟਿਸ ਕਰਦੇ ਤਾਂ ਕਿ ਜਿਹੜੇ ਕਾਰਜਕ੍ਰਮ ਨੇ ਉਹ ਵਧੀਆ ਹੋ ਸਕੇ। ਪਰ ਇਹ ਜਿਹੜਾ ਜਜ਼ਬਾ ਹੈ, ਅੱਗੇ ਇਹੀ ਨੌਜਵਾਨ ਨੇ ਜਿਹੜੇ ਆਪਾਂ ਕਹੀਏ ਫੌਜ ਦੇ ਵਿੱਚ ਜਾਂਦੇ ਆ, ਦੇਸ਼ ਦੀ ਸੇਵਾ ਕਰਦੇ ਆ, ਬਾਰਡਰਾਂ ਤੇ ਆਪਣੇ ਦੇਸ਼ ਦੀ, ਆਪਣੇ ਪੰਜਾਬ ਦੀ ਆਪਾਂ ਕਹੀਏ ਸੁਰੱਖਿਆ ਵੀ ਕਰਦੇ ਆ। ਕੈਮਰਾਮੈਨ ਹਿਮਾਂਸ਼ੂ ਦੇ ਨਾਲ ਮੈਂ ਲਗਨ ਸੇਠ, Vasda Punjab.